ਡਾਕਟਰ ਹਰਜੀਤ ਜਲਦੀ-ਜਲਦੀ ਆਪਣੀ ਕਾਰ ਦੇ ਵਿੱਚੋਂ ਉਤਰਦੇ ਹਨ ਅਤੇ ਏਅਰਪੋਰਟ ਵਿੱਚ ਦਾਖਲ ਹੁੰਦੇ ਹਨ। ਡਾਕਟਰ ਹਰਜੀਤ ਨੇ ਕਿਸੇ ਜ਼ਰੂਰੀ ਕਾਨਫਰੰਸ ਦੇ ਵਿੱਚ ਪਹੁੰਚਣਾ ਸੀ, ਜਿਸ ਦੇ ਵਿੱਚ ਡਾਕਟਰ ਸਾਹਿਬ ਮੁੱਖ ਮਹਿਮਾਨ ਸਨ। ਖੈਰ, ਉਹਨਾਂ ਨੂੰ ਫਲਾਈਟ ਟਾਈਮ ਨਾਲ ਮਿਲ ਗਈ ਤੇ ਜਹਾਜ਼ ਉੱਡ ਗਿਆ। ਫਲਾਈਟ ਟੇਕ ਆਫ ਹੋਣ ਦੇ ਸਮੇਂ ਹੀ ਮੌਸਮ ਖਰਾਬ ਸੀ, ਪਰ ਥੋੜ੍ਹੀ ਦੇਰ ਬਾਅਦ ਹੀ ਮੌਸਮ ਇੰਨਾ ਜ਼ਿਆਦਾ ਖਰਾਬ ਹੋ ਗਿਆ ਕਿ ਜਹਾਜ਼ ਦੇ ਕੈਪਟਨ ਨੂੰ ਅਨਾਉਂਸਮੈਂਟ ਕਰਨੀ ਪਈ ਕਿ ਤੇਜ਼ ਬਾਰਿਸ਼ ਦੇ ਕਾਰਨ ਜਹਾਜ਼ ਨੂੰ ਨਜ਼ਦੀਕੀ ਏਅਰਪੋਰਟ ਤੇ ਉਤਾਰਿਆ ਜਾ ਰਿਹਾ ਹੈ। ਤੇਜ਼ ਤੂਫਾਨ, ਮੀਂਹ, ਅਸਮਾਨੀ ਬਿਜਲੀ ਦੇ ਕਾਰਨ ਜ਼ਿਆਦਾ ਦਿੱਕਤ ਆਉਣ ਕਰਕੇ ਜਹਾਜ਼ ਨੂੰ ਨਜ਼ਦੀਕੀ ਏਅਰਪੋਰਟ ਤੇ ਉਤਾਰਿਆ ਗਿਆ। ਡਾਕਟਰ ਹਰਜੀਤ ਏਅਰਲਾਈਨਸ ਵਾਲਿਆਂ ਨੂੰ ਸ਼ਿਕਾਇਤ ਕਰਨ ਲੱਗੇ ਕਿ ਉਹਨਾਂ ਦੇ ਲਈ ਕਾਨਫਰੰਸ ਵਿੱਚ ਜਾਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਪਰ ਏਅਰਲਾਈਨ ਵਾਲਿਆਂ ਨਾਲ ਬਹਿਸਣ ਦਾ ਕੋਈ ਫਾਇਦਾ ਨਹੀਂ ਸੀ। ਉੱਥੇ ਹੀ ਨਜ਼ਦੀਕ ਖੜ੍ਹੇ ਇੱਕ ਮੁਸਾਫਰ ਨੇ ਡਾਕਟਰ ਹਰਜੀਤ ਨੂੰ ਪਰੇਸ਼ਾਨੀ ਦਾ ਕਾਰਨ ਪੁੱਛਿਆ ਤੇ ਡਾਕਟਰ ਹਰਜੀਤ ਨੇ ਸਭ ਕੁਝ ਦੱਸ ਦਿੱਤਾ। ਉਸ ਮੁਸਾਫਰ ਨੇ ਡਾਕਟਰ ਨੂੰ ਦੱਸਿਆ ਕਿ ਜਿੱਥੇ ਤੁਸੀਂ ਜਾਣਾ ਹੈ, ਜੇ ਉੱਥੇ ਟੈਕਸੀ ਰਾਹੀਂ ਜਾਈਏ ਤਾਂ ਮਸੀਂ ਦੋ ਘੰਟੇ ਲੱਗਦੇ ਨੇ। ਡਾਕਟਰ ਨੂੰ ਇਹ ਗੱਲ ਚੰਗੀ ਲੱਗੀ। ਉਸ ਨੇ ਮੁਸਾਫਿਰ ਦਾ ਧੰਨਵਾਦ ਕੀਤਾ ਤੇ ਟੈਕਸੀ ਕਰਵਾ ਲਈ। ਤੂਫਾਨੀ ਬਾਰਿਸ਼, ਅਸਮਾਨੀ ਬਿਜਲੀ ਅਤੇ ਤੇਜ਼ ਹਨੇਰੀ ਦੇ ਕਾਰਨ ਰੋਡ ਦੇ ਉੱਤੇ ਵੀ ਦਰੱਖਤ ਡਿੱਗੇ ਹੋਏ ਸਨ, ਜਿਨ੍ਹਾਂ ਦੇ ਕਰਕੇ ਟੈਕਸੀ ਨੂੰ ਵੀ ਚੱਲਣਾ ਬਹੁਤ ਮੁਸ਼ਕਿਲ ਹੋ ਰਿਹਾ ਸੀ। ਪਰ ਫਿਰ ਵੀ ਟੈਕਸੀ ਡਰਾਈਵਰ ਟੈਕਸੀ ਚਲਾਉਂਦਾ ਰਿਹਾ। ਥੋੜ੍ਹਾ ਅੱਗੇ ਗਏ ਤੇ ਟੈਕਸੀ ਡਰਾਈਵਰ ਨੂੰ ਪਤਾ ਲੱਗਿਆ ਕਿ ਮੈਂ ਰਸਤਾ ਭਟਕ ਗਿਆ ਹਾਂ। ਥੋੜ੍ਹਾ ਹੋਰ ਅੱਗੇ ਜਾ ਕੇ ਉਹਨਾਂ ਨੂੰ ਇੱਕ ਘਰ ਦਿਖਾਈ ਦਿੱਤਾ, ਜਿਸ ਦੇ ਵਿੱਚ ਇੱਕ ਛੋਟੀ ਜਿਹੀ ਲਾਈਟ ਜਗ ਰਹੀ ਸੀ। ਟੈਕਸੀ ਡਰਾਈਵਰ ਨੇ ਆਪਣੀ ਟੈਕਸੀ ਉਸ ਘਰ ਦੇ ਅੱਗੇ ਜਾ ਕੇ ਰੋਕ ਦਿੱਤੀ ਤੇ ਉੱਥੇ ਅੰਦਰ ਜਾ ਕੇ ਟੈਕਸੀ ਡਰਾਈਵਰ ਨੇ ਇਹ ਪੁੱਛਣਾ ਸੀ ਕਿ ਕੋਈ ਰਸਤਾ ਹੈ ਜੋ ਸਾਨੂੰ ਅੱਗੇ ਮੇਨ ਰੋਡ ਉੱਤੇ ਚਾੜ੍ਹ ਦੇਵੇ। ਸੋ ਟੈਕਸੀ ਡਰਾਈਵਰ ਗੱਡੀ ਦੇ ਵਿੱਚੋਂ ਉਤਰ ਕੇ ਘਰ ਦੇ ਅੰਦਰ ਚਲਾ ਗਿਆ। ਡਾਕਟਰ ਹਰਜੀਤ ਵੀ ਗੱਡੀ ਦੇ ਵਿੱਚ ਬੈਠਾ ਬੈਠਾ ਥੱਕ ਚੁੱਕਿਆ ਸੀ ਤੇ ਉਹ ਵੀ ਡਰਾਈਵਰ ਦੇ ਮਗਰ ਹੀ ਘਰ ਦੇ ਅੰਦਰ ਚਲਾ ਗਿਆ। ਉਹਨਾਂ ਨੇ ਘਰ ਦਾ ਦਰਵਾਜ਼ਾ ਖੜਕਾਇਆ ਤੇ ਅੰਦਰੋਂ ਆਵਾਜ਼ ਆਈ, ਦਰਵਾਜ਼ਾ ਖੁੱਲ੍ਹਾ ਹੀ ਹੈ, ਜੋ ਕੋਈ ਵੀ ਹੈ ਅੰਦਰ ਆ ਜਾਓ। ਅੰਦਰ ਜਾ ਕੇ ਡਾਕਟਰ ਨੇ ਦੇਖਿਆ ਕਿ ਇੱਕ ਬਜ਼ੁਰਗ ਮਾਤਾ ਚੌਂਕੜਾ ਮਾਰ ਕੇ ਸੁਖਮਨੀ ਸਾਹਿਬ ਦਾ ਪਾਠ ਕਰ ਰਹੀ ਹੈ। ਡਾਕਟਰ ਨੇ ਉਸ ਬਜ਼ੁਰਗ ਨੂੰ ਪੁੱਛਿਆ ਕਿ ਮੈਂ ਤੁਹਾਡਾ ਫੋਨ ਯੂਜ਼ ਕਰ ਸਕਦਾ ਹਾਂ? ਉਸ ਬਜ਼ੁਰਗ ਔਰਤ ਨੇ ਕਿਹਾ, ਕਿਹੜਾ ਫੋਨ? ਇੱਥੇ ਤੇ ਕੋਈ ਫੋਨ ਨਹੀਂ ਹੈ। ਪੀਣ ਦੇ ਲਈ ਪਾਣੀ ਹੈ ਤੇ ਜੇ ਤੁਹਾਨੂੰ ਭੁੱਖ ਲੱਗੀ ਹੈ ਤੇ ਤੁਸੀਂ ਥੋੜ੍ਹੇ ਫਲ ਵੀ ਖਾ ਸਕਦੇ ਹੋ। ਤੁਸੀਂ ਕੁਝ ਨਾ ਕੁਝ ਖਾ ਲਓ ਤੇ ਥੋੜ੍ਹਾ ਆਰਾਮ ਕਰ ਲਵੋ। ਡਾਕਟਰ ਨੇ ਇੱਕ ਗਲਾਸ ਪਾਣੀ ਦਾ ਪੀਤਾ।
ਤੇ ਡਾਕਟਰ ਉੱਥੇ ਹੀ ਬੈਠ ਗਿਆ, ਕਿਉਂਕਿ ਬਾਹਰ ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਸੀ। ਤੇ ਬਜ਼ੁਰਗ ਔਰਤ ਫਿਰ ਤੋਂ ਪਾਠ ਕਰਨ ਲੱਗੀ। ਡਾਕਟਰ ਬੈਠਾ ਬੈਠਾ ਆਲਾ ਦੁਆਲਾ ਦੇਖ ਰਿਹਾ ਸੀ ਤੇ ਅਚਾਨਕ ਡਾਕਟਰ ਦੀ ਨਜ਼ਰ ਇੱਕ ਬੱਚੇ ਦੇ ਉੱਤੇ ਪਈ, ਜੋ ਕਿ ਕੰਬਲ ਦੇ ਵਿੱਚ ਲਪੇਟਿਆ ਹੋਇਆ ਸੀ। ਤੇ ਉਹ ਬਜ਼ੁਰਗ ਮਾਤਾ ਥੋੜ੍ਹੀ ਥੋੜ੍ਹੀ ਦੇਰ ਬਾਅਦ ਉਸ ਬੱਚੇ ਨੂੰ ਹਿਲਾ ਦਿੰਦੀ ਸੀ। ਜਦੋਂ ਉਸ ਬਜ਼ੁਰਗ ਮਾਤਾ ਦਾ ਪਾਠ ਸਮਾਪਤ ਹੋ ਗਿਆ ਤੇ ਡਾਕਟਰ ਨੇ ਬਜ਼ੁਰਗ ਔਰਤ ਨੂੰ ਕਿਹਾ, ਤੁਸੀਂ ਕਾਫੀ ਧਾਰਮਿਕ ਲੱਗਦੇ ਹੋ, ਤੁਹਾਡਾ ਲੱਗਦਾ ਹੈ ਰੱਬ ਤੇ ਵੀ ਪੂਰਾ ਯਕੀਨ ਹੈ। ਤੁਸੀਂ ਮੇਰੇ ਲਈ ਵੀ ਇੱਕ ਅਰਦਾਸ ਕਰ ਦਿਓ ਕਿ ਮੈਂ ਸਮੇਂ ਸਿਰ ਆਪਣੀ ਕਾਨਫਰੰਸ ਦੇ ਵਿੱਚ ਪਹੁੰਚ ਸਕਾਂ। ਤੇ ਉਸ ਬਜ਼ੁਰਗ ਮਾਤਾ ਨੇ ਕਿਹਾ, ਮੈਂ ਤੁਹਾਡੀ ਅਰਦਾਸ ਜ਼ਰੂਰ ਕਰਾਂਗੀ, ਪਰਮਾਤਮਾ ਨੇ ਮੇਰੀਆਂ ਸਾਰੀਆਂ ਅਰਦਾਸਾਂ ਸੁਣੀਆਂ ਹਨ। ਮੈਂ ਤੁਹਾਡੀ ਅਰਦਾਸ ਕਰਾਂਗੀ ਕਿਉਂਕਿ ਤੁਸੀਂ ਮੇਰੇ ਮਹਿਮਾਨ ਹੋ। ਉਹ ਬਜ਼ੁਰਗ ਔਰਤ ਕਹਿਣ ਲੱਗੀ, ਰੱਬ ਨੇ ਮੇਰੀ ਹਰ ਇੱਕ ਅਰਦਾਸ ਪੂਰੀ ਕੀਤੀ ਹੈ, ਬਸ ਮੇਰੀ ਇੱਕ ਅਰਦਾਸ ਰੱਬ ਨੇ ਪੂਰੀ ਨਹੀਂ ਕੀਤੀ। ਪਰ ਮੈਨੂੰ ਪੂਰਾ ਯਕੀਨ ਹੈ ਕਿ ਮੇਰੇ ਮਰਨ ਤੋਂ ਪਹਿਲਾਂ ਮੇਰਾ ਰੱਬ ਮੇਰੀ ਉਹ ਅਰਦਾਸ ਵੀ ਸੁਣ ਲਵੇਗਾ। ਡਾਕਟਰ ਉਸ ਬਜ਼ੁਰਗ ਔਰਤ ਦੀ ਗੱਲ ਸੁਣ ਕੇ ਹੈਰਾਨ ਹੋ ਗਿਆ ਤੇ ਕਹਿਣ ਲੱਗਾ, ਉਹ ਕਿਹੜੀ ਅਰਦਾਸ ਹੈ ਜੋ ਰੱਬ ਨੇ ਤੁਹਾਡੀ ਪੂਰੀ ਨਹੀਂ ਕੀਤੀ? ਉਸ ਬਜ਼ੁਰਗ ਮਾਤਾ ਨੇ ਬੱਚੇ ਵੱਲ ਇਸ਼ਾਰਾ ਕਰਕੇ ਕਿਹਾ, ਇਹ ਜੋ ਬੱਚਾ ਅੱਧ ਮਰੀ ਹਾਲਤ ਵਿੱਚ ਪਿਆ ਹੋਇਆ ਹੈ, ਇਹ ਮੇਰਾ ਦੋਹਤਾ ਹੈ ਤੇ ਨਾ ਹੀ ਇਸ ਦੀ ਮਾਂ ਜਿਉਂਦੀ ਹੈ ਤੇ ਨਾ ਹੀ ਇਸ ਦਾ ਬਾਪ। ਮੇਰੇ ਬੁਢਾਪੇ ਦੇ ਵਿੱਚ ਇਸ ਬੱਚੇ ਦੀ ਜ਼ਿੰਮੇਵਾਰੀ ਮੇਰੇ ਉੱਤੇ ਪੈ ਗਈ ਹੈ। ਮੈਂ ਇਸ ਨੂੰ ਕਿਵੇਂ ਸੰਭਾਲਾਂ? ਇਸ ਬੱਚੇ ਨੂੰ ਇੱਕ ਜਾਨਲੇਵਾ ਬਿਮਾਰੀ ਹੈ ਜਿਸ ਦਾ ਇਲਾਜ ਮੈਂ ਨਹੀਂ ਕਰਾ ਸਕਦੀ। ਉਸ ਬਜ਼ੁਰਗ ਮਾਤਾ ਨੇ ਕਿਹਾ, ਮੈਨੂੰ ਤੇ ਉਸ ਬਿਮਾਰੀ ਦਾ ਨਾਂ ਵੀ ਨਹੀਂ ਲੈਣਾ ਆਉਂਦਾ। ਉਸ ਮਾਤਾ ਨੇ ਨਾਲ ਪਏ ਟੇਬਲ ਵੱਲ ਇਸ਼ਾਰਾ ਕਰਕੇ ਕਿਹਾ, ਉੱਥੇ ਇਸ ਬੱਚੇ ਦੀਆਂ ਸਾਰੀਆਂ ਰਿਪੋਰਟਾਂ ਪਈਆਂ ਹੋਈਆਂ ਹਨ, ਜਿਨ੍ਹਾਂ ਵਿੱਚ ਸਭ ਕੁਝ ਲਿਖਿਆ ਹੋਇਆ ਹੈ, ਪਰ ਮੈਨੂੰ ਤੇ ਇਹ ਰਿਪੋਰਟਾਂ ਪੜ੍ਹਨੇ ਵੀ ਨਹੀਂ ਆਉਂਦੀਆਂ। ਇਹ ਸਾਰੀਆਂ ਰਿਪੋਰਟਾਂ ਅਸੀਂ ਨੇੜਲੇ ਸਰਕਾਰੀ ਹਸਪੀਟਲ ਦੇ ਵਿੱਚੋਂ ਕਰਵਾਈਆਂ ਸਨ। ਇਸ ਤੋਂ ਬਾਅਦ ਉਹ ਡਾਕਟਰ ਟੇਬਲ ਦੇ ਉੱਤੇ ਪਈਆਂ ਰਿਪੋਰਟਾਂ ਨੂੰ ਉੱਠ ਕੇ ਪੜ੍ਹਨ ਲੱਗ ਜਾਂਦਾ ਹੈ। ਉਹ ਔਰਤ ਅਜੇ ਵੀ ਬੋਲੀ ਜਾ ਰਹੀ ਸੀ। ਉਸ ਨੇ ਕਿਹਾ ਕਿ ਸਰਕਾਰੀ ਡਾਕਟਰ ਕਹਿੰਦੇ ਸੀ ਇਸ ਬਿਮਾਰੀ ਦਾ ਇਲਾਜ ਹਰ ਕੋਈ ਡਾਕਟਰ ਨਹੀਂ ਕਰ ਸਕਦਾ। ਇਸ ਬਿਮਾਰੀ ਦਾ ਇੱਕ ਡਾਕਟਰ ਹੀ ਇਲਾਜ ਕਰ ਸਕਦਾ ਹੈ ਤੇ ਉਸ ਦੀ ਫੀਸ ਵੀ ਲੱਖਾਂ ਦੇ ਵਿੱਚ ਹੈ ਤੇ ਮੇਰੇ ਕੋਲ ਤੇ ਰੋਟੀ ਵੀ ਖਾਣ ਦੇ ਲਈ ਨਹੀਂ ਹੈ ਤੇ ਮੈਂ ਇਸ ਦਾ ਇਲਾਜ ਕਿਵੇਂ ਕਰਵਾਵਾਂ?
ਮੈਂ ਤੇ ਸਿਰਫ ਆਪਣੇ ਰੱਬ ਦੇ ਅੱਗੇ ਅਰਦਾਸ ਹੀ ਕਰ ਸਕਦੀ ਹਾਂ ਕਿ ਰੱਬ ਕਿਸੇ ਰੂਪ ਦੇ ਵਿੱਚ ਆ ਕੇ ਮੇਰੇ ਬੱਚੇ ਨੂੰ ਬਚਾ ਲਵੇ। ਉਹ ਔਰਤ ਅਜੇ ਵੀ ਬੋਲੀ ਹੀ ਜਾ ਰਹੀ ਸੀ ਤੇ ਡਾਕਟਰ ਰਿਪੋਰਟਾਂ ਪੜ੍ਹ ਰਿਹਾ ਸੀ। ਰਿਪੋਰਟਾਂ ਪੜ੍ਹਦੇ ਪੜ੍ਹਦੇ ਡਾਕਟਰ ਦੀਆਂ ਅੱਖਾਂ ਦੇ ਵਿੱਚੋਂ ਪਾਣੀ ਵਹਿਣ ਲੱਗਿਆ ਤੇ ਉਹ ਸਾਰੀ ਖੇਡ ਸਮਝ ਚੁੱਕਿਆ ਸੀ। ਤੇ ਡਾਕਟਰ ਰੋਂਦਾ ਰੋਂਦਾ ਉਸ ਬਜ਼ੁਰਗ ਔਰਤ ਦੇ ਪੈਰਾਂ ਦੇ ਵਿੱਚ ਬੈਠ ਗਿਆ ਤੇ ਕਹਿਣ ਲੱਗਾ, ਮਾਤਾ ਜੀ, ਰੱਬ ਨੇ ਤੁਹਾਡੀ ਉਹ ਅਰਦਾਸ ਵੀ ਸੁਣ ਲਈ ਹੈ ਜੋ ਤੁਸੀਂ ਕਈ ਸਾਲਾਂ ਤੋਂ ਹਰ ਰੋਜ਼ ਕਰ ਰਹੇ ਹੋ। ਮੈਂ ਹੀ ਉਹ ਡਾਕਟਰ ਹਾਂ ਜੋ ਇਸ ਬਿਮਾਰੀ ਦਾ ਇਲਾਜ ਕਰ ਸਕਦਾ ਹੈ ਤੇ ਇਸੇ ਬਿਮਾਰੀ ਤੇ ਲੈਕਚਰ ਦੇਣ ਲਈ ਮੈਂ ਕਾਨਫਰੰਸ ਵਿੱਚ ਜਾ ਰਿਹਾ ਸੀ। ਤੇ ਮਾਤਾ ਜੀ, ਤੁਹਾਡੀ ਅਰਦਾਸ ਨੇ ਦੇਖੋ ਕੀ ਕਰ ਦਿੱਤਾ, ਉੜਦੇ ਹੋਏ ਜਹਾਜ਼ ਨੂੰ ਜ਼ਮੀਨ ਦੇ ਉੱਤੇ ਲੈ ਆਂਦਾ, ਮੀਂਹ ਝੱਖੜ ਝੁਲਾ ਦਿੱਤਾ, ਆਸਮਾਨੀ ਬਿਜਲੀਆਂ ਨੂੰ ਚਮਕਾ ਦਿੱਤਾ
ਅਤੇ ਅਸੀਂ ਰਸਤਾ ਭਟਕ ਕੇ ਤੁਹਾਡੇ ਘਰ ਪਹੁੰਚ ਗਏ।
ਡਾਕਟਰ ਦੀਆਂ ਗੱਲਾਂ ਸੁਣ ਕੇ ਉਹ ਬਜ਼ੁਰਗ ਮਾਤਾ ਵੀ ਰੋਣ ਲੱਗੀ ਤੇ ਡਾਕਟਰ ਨੂੰ ਪਰਮਾਤਮਾ ਦੀ ਸ਼ਕਤੀ ਦੀ ਅਸਲ ਸਮਝ ਉਸ ਦਿਨ ਲੱਗੀ ਕਿ ਪਰਮਾਤਮਾ ਆਪਣੇ ਭਗਤ ਦੀ ਅਰਦਾਸ ਸੁਣ ਕੇ ਕੀ ਕੀ ਕਰ ਸਕਦਾ ਹੈ। ਜਿੱਥੇ ਇਨਸਾਨ ਦੀ ਸੋਚ ਖਤਮ ਹੋ ਜਾਂਦੀ ਹੈ, ਉੱਥੋਂ ਪਰਮਾਤਮਾ ਦੀ ਕੁਦਰਤ ਸ਼ੁਰੂ ਹੁੰਦੀ ਹੈ। ਡਾਕਟਰ ਨੇ ਉਸ ਔਰਤ ਅਤੇ ਬੱਚੇ ਨੂੰ ਗੱਡੀ ਵਿੱਚ ਬਿਠਾ ਕੇ ਸ਼ਹਿਰ ਲੈ ਆਂਦਾ, ਜਿੱਥੇ ਉਹਨਾਂ ਦੀ ਕਾਨਫਰੰਸ ਹੋਣੀ ਸੀ। ਡਾਕਟਰ ਨੇ ਆਪਣੇ ਜ਼ਿੰਮੇਵਾਰੀ ਤੇ ਪਹਿਲਾਂ ਉਸ ਬੱਚੇ ਨੂੰ ਹਸਪੀਟਲ ਵਿੱਚ ਦਾਖਲ ਕਰਵਾਇਆ ਤੇ ਫਿਰ ਕਾਨਫਰੰਸ ਨੂੰ ਅਟੈਂਡ ਕਰਕੇ ਬੱਚੇ ਦਾ ਆਪਰੇਸ਼ਨ ਕੀਤਾ, ਜਿਸ ਤੋਂ ਬਾਅਦ ਬੱਚੇ ਨੂੰ ਪੂਰੀ ਤਰ੍ਹਾਂ ਠੀਕ ਹੋਣ ਦੇ ਲਈ ਤਿੰਨ ਮਹੀਨੇ ਲੱਗ ਗਏ। ਇਹਨਾਂ ਤਿੰਨ ਮਹੀਨਿਆਂ ਦੇ ਵਿੱਚ ਉਸ ਡਾਕਟਰ ਨੇ ਬੱਚੇ ਦਾ ਪੂਰੀ ਤਰ੍ਹਾਂ ਖਿਆਲ ਰੱਖਿਆ ਤੇ ਜੋ ਵੀ ਖਰਚਾ ਹੋਇਆ, ਸਾਰਾ ਉਸ ਡਾਕਟਰ ਨੇ ਆਪਣੇ ਕੋਲੋਂ ਹੀ ਕੀਤਾ।
ਤਿੰਨ ਮਹੀਨਿਆਂ ਦੇ ਵਿੱਚ ਬੱਚਾ ਪੂਰੀ ਤਰ੍ਹਾਂ ਠੀਕ ਹੋ ਗਿਆ ਤੇ ਉਹ ਬਜ਼ੁਰਗ ਔਰਤ ਡਾਕਟਰ ਦਾ ਸ਼ੁਕਰੀਆ ਕਰ ਰਹੀ ਸੀ ਤੇ ਪਰਮਾਤਮਾ ਦਾ ਕੋਟਾਨ ਕੋਟਨ ਧੰਨਵਾਦ ਕਰ ਰਹੀ ਸੀ, ਜਿਸ ਨੇ ਡਾਕਟਰ ਨੂੰ ਭੇਜ ਕੇ ਉਸ ਦੇ ਬੱਚੇ ਦਾ ਇਲਾਜ ਕਰਵਾ ਦਿੱਤਾ। ਸੋ ਸਾਨੂੰ ਅਰਦਾਸ ਦਾ ਕਦੀ ਵੀ ਲੜ ਨਹੀਂ ਛੱਡਣਾ ਚਾਹੀਦਾ। ਪਰਮਾਤਮਾ ਕਦੀ ਨਾ ਕਦੀ ਸਾਡੀ ਅਰਦਾਸ ਜ਼ਰੂਰ ਸੁਣਦਾ ਹੈ। ਬਸ ਲੋੜ ਹੈ ਪਰਮਾਤਮਾ ਦੇ ਉੱਤੇ ਵਿਸ਼ਵਾਸ ਰੱਖਣ ਦੀ।